ਹਾਂਜੀ, ਕਈ ਵਾਰੀ ਕੀ ਹੁੰਦਾ, ਆਪਣੇ ਕੋਲ ਸਲਵਾਰ ਦੇ ਮੂਰੀ ਵਿੱਚ ਜੋੜਨ ਲਈ ਬਿਲਕੁਲ ਵੀ ਕੱਪੜਾ ਨਹੀਂ ਬਚਦਾ, ਉੱਥੇ ਆਪਾਂ ਅੱਡ ਦਾ ਕੱਪੜਾ ਲਾਉਂਦੇ ਹਾਂ। ਇੱਥੇ ਮੈਨੂੰ ਸੇਮ ਕੱਪੜਾ ਮਿਲ ਗਿਆ, ਪਰ ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਕੱਪੜਾ ਸੇਮ ਨਹੀਂ ਮਿਲ ਮਿਲਦਾ, ਠੀਕ ਹੈ ਜੀ। ਆਪਾਂ ਇਸ ਤਰੀਕੇ ਨਾਲ ਅੱਜ ਇਹਨੂੰ ਲਾਵਾਂਗੇ ਕਿ ਆਪਣੇ ਬਿਲਕੁਲ ਕਿਨਾਰੇ ਤੇ ਵੀ ਮਾੜਾ ਜਿਹਾ ਵੀ ਕੱਪੜਾ ਸ਼ੋ ਨਹੀਂ ਹੋਊਗਾ ਵੀ ਆਪਾਂ ਅੱਡ ਦਾ ਕੱਪੜਾ ਲਾਇਆ, ਠੀਕ ਹੈ ਜੀ। ਤੇ ਉਹਦੇ ਲਈ ਕੀ ਕਰਨਾ ਵਾ, ਆਪਾਂ ਪਹਿਲਾਂ ਹੀ ਬੁਕਰਮਾਂ ਕੱਟ ਲਈਆਂ ਨੇ। ਜਾਲੀ ਵਾਲੀ ਬੁਕਰਮ ਦਾ ਪੁੱਠਾ ਸਿੱਧਾ ਪਾਸਾ ਦੇਖ ਕੇ ਲਾਇਆ ਕਰੋ, ਠੀਕ ਹੈ ਜੀ। ਪੁੱਠਾ ਪਾਸਾ ਆਪਾਂ ਥੱਲੇ ਰੱਖਾਂਗੇ, ਸ਼ਾਈਨਿੰਗ ਵਾਲਾ ਜੋ ਪਾਸਾ ਹੁੰਦਾ ਉਹ ਪੁੱਠਾ ਹੁੰਦਾ, ਠੀਕ ਹੈ, ਉਹ ਥੱਲੇ ਰੱਖੂਗੇ ਹਮੇਸ਼ਾ, ਕਿਉਂਕਿ ਜੇ ਆਪਾਂ ਉੱਪਰ ਕਰ ਦਾਂਗੇ ਤਾਂ ਕੱਪੜੇ ਦੇ ਉੱਤੇ ਵਲ ਪੈ ਜਾਂਦੇ ਜੇ ਸਕਰੋਲ ਪਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਇਸ ਤਰੀਕੇ ਨਾਲ ਬੁਕਰਮ ਜੋੜ ਲੈਣੀ ਹੈ, ਠੀਕ ਹੈ ਜੀ, ਦੋਨੋਂ। ਜੇ ਤੁਹਾਡਾ ਕੱਪੜਾ ਪਤਲਾ ਹੁੰਦਾ ਤਾਂ ਬੁਕਰਮ ਨੂੰ ਪੂਰੀ ਕਵਰ ਕਰਿਆ ਕਰੋ, ਜੇ ਨਹੀਂ ਤਾਂ ਫਿਰ ਤਾਂ ਅੱਧਾ ਇੰਚ ਬਹੁਤ ਹੁੰਦਾ, ਠੀਕ ਹੈ ਜੀ। ਹੁਣ ਇਹਨਾਂ ਦੀ ਆਪਾਂ ਸਾਈਡਾਂ ਕੱਟ ਦੇਵਾਂਗੇ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਮੇਨ ਫੈਬਰਿਕ ਦੇ ਉੱਤੇ, ਪੌਂਚੇ ਦੇ ਉੱਤੇ, ਠੀਕ ਹੈ ਜੀ, ਇਸ ਤਰੀਕੇ ਨਾਲ। ਬੁਕਰਮ ਮੈਂ ਤੁਹਾਨੂੰ ਦੱਸੀ ਹੋਈ ਆ ਵੀ ਆਪਾਂ ਬੁਕਰਮ ਕਿਵੇਂ ਪੂਰੀ ਪੂਰੀ ਕੱਟਣੀ ਹੈ, ਠੀਕ ਹੈ ਜੀ, ਇਹਦੀ ਵੀਡੀਓ ਪਾ ਚੁੱਕੇ ਹਾਂ। ਆਪਾਂ ਇੱਕ ਪੈਰ, ਜੋ ਮਸ਼ੀਨ ਦਾ ਇੱਕ ਪੈਰ ਹੁੰਦਾ, ਉਹ ਇੱਕ ਪੈਰ ਦੇ ਹਿਸਾਬ ਨਾਲ ਬੁਕਰਮ ਦੇ ਉੱਤੇ ਹੀ ਚਲਾਵਾਂਗੇ ਸੀਨ, ਠੀਕ ਹੈ ਜੀ। ਬੁਕਰਮ ਦੇ ਨਾਲ ਨਾਲ ਨਹੀਂ ਚਲਾਉਣੀ, ਬੁਕਰਮ ਦੇ ਉੱਤੇ ਚਲਾਉਣੀ ਹੈ, ਠੀਕ ਹੈ ਜੀ। ਹੁਣ ਇਹ ਬੁਕਰਮ ਦੇ ਉੱਤੇ ਚਲਾਉਣ ਦਾ ਫਾਇਦਾ ਕੀ ਹੋਊਗਾ, ਤੁਸੀਂ ਦੇਖੋ ਇਹਦੇ ਵਿੱਚ ਕੀ ਹੋਊਗਾ। ਹੁਣ ਆਪਾਂ ਇਹ ਜੇ ਬੁਕਰਮ ਦੇ ਉੱਤੇ ਸੀਨ ਮਾਰੀਏ, ਠੀਕ ਹੈ ਜੀ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਬੁਕਰਮ ਫੋਲਡ ਕਰਾਂਗੇ, ਠੀਕ ਹੈ ਜੀ। ਬੁਕਰਮ ਨਹੀਂ ਫੋਲਡ ਕਰਨੀ ਬਿਲਕੁਲ ਵੀ, ਠੀਕ ਹੈ ਜੀ। ਇਸ ਤਰੀਕੇ ਨਾਲ ਜੋ ਆਪਣਾ ਕੱਪੜਾ ਹੋਊਗਾ, ਠੀਕ ਹੈ ਜੀ, ਬਿਲਕੁਲ ਜਿੱਥੇ ਬੁਕਰਮ ਆ ਦੇਖੋ ਜੀ, ਬੁਕਰਮ ਨੂੰ ਨਹੀਂ ਫੋਲਡ ਕਰਨਾ। ਇਸ ਤਰੀਕੇ ਨਾਲ ਕੱਪੜਾ ਵੀ ਆਪਣੇ ਟੱਚ ਕਰਕੇ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਸ ਤਰੀਕੇ ਨਾਲ ਹੁਣ ਤੁਸੀਂ ਇਹ ਦੇਖੋ ਵੀ ਕੱਪੜਾ ਅੱਧਾ ਇੰਚ ਉਧਰ ਚਲਿਆ ਗਿਆ, ਠੀਕ ਆ। ਇਸ ਤਰੀਕੇ ਨਾਲ ਕਦੇ ਵੀ ਤੁਹਾਡੇ ਕੋਲ ਅੱਡ ਦਾ ਕੱਪੜਾ ਹੋਊਗਾ, ਬਿਲਕੁਲ ਵੀ ਇੱਧਰ ਦਿਖੂਗਾ ਨਹੀਂ ਉੱਪਰਲੇ ਪਾਸੇ, ਠੀਕ ਹੈ ਜੀ। ਨੋਰਮਲ ਆਪਾਂ ਫੋਲਡਿੰਗ ਕਰਦੇ ਹਾਂ, ਆਪਣੇ ਕਈ ਵਾਰੀ ਕੀ ਹੁੰਦਾ, ਸਿਲਾਈ ਮਾਰਦੇ ਆ ਤੇ ਕੋਰਨਰ 'ਚ ਕਿਤੇ ਨਾ ਕਿਤੇ ਕੱਪੜਾ ਦਿਸਣ ਲੱਗ ਜਾਂਦਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਜਦੋਂ ਸੀਣ ਲਾਵਾਂਗੇ, ਠੀਕ ਹੈ ਜੀ, ਕੱਪੜੇ ਨੂੰ ਬਿਲਕੁਲ ਖਿੱਚ ਕੇ ਰੱਖਣਾ ਵਾ, ਤਾਂ ਇੰਨਾ ਵੀ ਨਹੀਂ ਖਿੱਚਣਾ ਕਿ ਬੁਕਰਮ ਪਲਟ ਜੇ, ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ, ਬਿਲਕੁਲ ਨਾਲ ਨਾਲ ਸੈੱਟ ਕਰਕੇ ਤੁਸੀਂ ਸੀਣ ਮਾਰੀ ਜਾਣਾ ਹੈ ਇਸ ਤਰੀਕੇ ਨਾਲ।